ਪੁੱਤ ਜੀ, ਤੁਹਾਡਾ ਕੀ ਨਾਮ ਆ?
ਖੁਸ਼ੀ।
ਖੁਸ਼ੀ? ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਲੇ ਤੇ ਪਹਿਲੀ ਕਲਾਸ 'ਚ।
ਪਹਿਲੀ ਕਲਾਸ 'ਚ? ਠੀਕ ਹੈ। ਯੂਨੀਫਾਰਮ ਚਾਹੀਦੀ ਆ? ਵਰਦੀ ਚਾਹੀਦੀ ਆ? ਤੇ ਬਹੁਤ ਵਧੀਆ, ਧੀਆਂ ਦੀ ਹਮੇਸ਼ਾ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਆ। ਇਹ ਸਾਡੀ ਧੀ ਰਾਣੀ ਮਿਲੀ ਸੀ, ਤੇ ਅਸੀਂ ਕਿਹਾ ਚਲੋ ਇਹਨੂੰ ਯੂਨੀਫਾਰਮ ਦਿੰਦੇ ਆ। ਆਹ ਲਓ, ਅਨਮੋਲਜੀਤ ਸਿੰਘ ਤੇ ਅਨਮੋਲਦੀਪ ਤੇ ਨਾਲ ਉਹਦੀ ਮੰਮੀ ਯੂਨੀਫਾਰਮ ਦੇ ਰਹੇ ਆ। ਪੁੱਤਰ, ਇਹ ਯੂਨੀਫਾਰਮ ਪਾਉਣੀ ਆ, ਠੀਕ ਆ? ਸਕੂਲ ਜਾਣਾ, ਖੂਬ ਪੜ੍ਹਾਈ ਕਰਨੀ। ਜੇ ਤੈਨੂੰ ਹੋਰ ਵੀ ਕੋਈ ਚੀਜ਼ ਦੀ ਲੋੜ ਹੋਊਗੀ ਨਾ, ਤੂੰ ਸਾਨੂੰ ਦੱਸ ਦੀਂ, ਜਦੋਂ ਅਸੀਂ ਆਵਾਂਗੇ ਫਿਰ ਤੈਨੂੰ ਉਹ ਵੀ ਕਰ ਦਿਆ ਕਰਾਂਗੇ, ਠੀਕ ਹੈ? ਪੜ੍ਹਨਾ ਆ, ਠੀਕ ਹੈ? ਖਰਾਬ ਨਹੀਂ ਕਰਨਾ ਕੁਛ। ਪੱਕੀ ਗੱਲ ਆ? ਚਲੋ ਠੀਕ ਹੈ, ਰੱਬ ਮਿਹਰ ਕਰੇ, ਧੀਆਂ ਸਦਾ ਖੁਸ਼ ਰਹਿਣ। ਚਲੋ ਠੀਕ ਹੈ ਭੈਣ ਜੀ, ਠੀਕ ਹੈ। ਇਹ ਮੁਬਾਰਕ ਸਥਾਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਸੀ, ਜਿੱਥੇ ਸਾਨੂੰ ਇਹ ਸੇਵਾ ਲੈ ਕੇ ਬੜਾ ਹੀ ਚੰਗਾ ਲੱਗਾ। ਵਾਹਿਗੁਰੂ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਹੀ ਇਹਨਾਂ ਧੀਆਂ ਪੁੱਤਰਾਂ ਦੀ ਸੇਵਾ ਕਰਨੀ ਚਾਹੀਦੀ। ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਤੇ ਆਏ ਸੀ ਤੇ ਇਹ ਧੀ ਸਾਨੂੰ ਪਹਿਲਾਂ ਮਿਲੀ ਸੀ ਕਿ ਉਹਨੇ ਕਿਹਾ ਕਿ ਮੇਰੇ ਕੋਲ ਯੂਨੀਫਾਰਮ ਨਹੀਂ ਹੈਗੀ ਸਕੂਲ 'ਚ ਪਾਉਣ ਲਈ, ਤੇ ਸਾਨੂੰ ਇਹ ਸੇਵਾ ਕਰਕੇ ਹੋਰ ਵੀ ਆਪਾਂ ਜਿੰਨੀ ਕੁ ਸਾਡੀ ਪਹੁੰਚ ਹੁੰਦੀ ਸੀ ਕਰਦੇ ਹਾਂ। ਇਹ ਵੀਡੀਓ ਸਾਂਝੀ ਕਰਨ ਦਾ ਮਕਸਦ ਕੋਈ ਵਿਖਾਵਾ ਕਰਨਾ ਨਹੀਂ ਸੀ। ਇਸ ਵੀਡੀਓ ਨੂੰ ਸਾਂਝਾ ਕਰਨ ਦਾ ਮਕਸਦ ਸੀ ਕਿ ਜਿੱਥੇ ਆਪਾਂ ਹੋਰ ਥਾਵਾਂ ਤੇ ਪੈਸੇ ਦਿੰਦੇ ਹਾਂ ਤੇ ਸਾਨੂੰ ਇਹੋ ਜਿਹੇ ਕੰਮਾਂ ਤੇ ਜੇ ਅਸੀਂ ਪੈਸੇ ਥੋੜ੍ਹੇ ਜਿਹੇ ਖਰਚ ਲਵਾਂਗੇ ਤਾਂ ਹੋ ਸਕਦਾ ਕਿਸੇ ਦੀ ਜ਼ਿੰਦਗੀ 'ਚ ਸਾਡੇ ਕਰਕੇ ਕੋਈ ਖੁਸ਼ੀ ਤੇ ਪਰਿਵਰਤਨ ਆ ਜਾਵੇ। ਸਾਨੂੰ ਇਸ ਮਕਸਦ ਦੇ ਨਾਲ ਆਪਾਂ ਇਹ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਨਹੀਂ ਤੇ ਵੀਡੀਓ ਨੂੰ ਅਸੀਂ ਬਿਲਕੁਲ ਸਾਂਝਾ ਨਹੀਂ ਸੀ ਕਰਨਾ। ਹੋ ਸਕਦਾ ਵੇਖੋ ਵੇਖੀ ਹੋਰ ਭੈਣ ਭਰਾ ਜਿਹੜੇ ਨੇ ਇਵੇਂ ਦੇ ਬੱਚਿਆਂ ਦੀ ਮਦਦ ਕਰਨ। ਤੇ ਮੈਂ ਉਹਨਾਂ ਬੱਚਿਆਂ ਨੂੰ ਵੀ ਅਪੀਲ ਕਰਨੀ ਚਾਹਾਂਗਾ ਕਿ ਜੇ ਕੋਈ ਤੁਹਾਡੀ ਮਦਦ ਕਰਦਾ, ਕਿਤਾਬਾਂ, ਬੈਗ ਜਾਂ ਕੋਈ ਯੂਨੀਫਾਰਮ ਦਿੰਦਾ ਆ, ਤਾਂ ਉਹ ਕਿਰਪਾ ਕਰਕੇ ਵੇਚ ਨਾ ਦਿਆ ਕਰਿਓ, ਉਹਨਾਂ ਦੇ ਇਸਤੇਮਾਲ ਕਰਿਓ ਤਾਂ ਕਿ ਸੇਵਾ ਕਰਨ ਵਾਲੇ ਦਾ ਵੀ ਮਨ ਖੁਸ਼ ਹੋ ਜਾਵੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।